ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ ਨੌਜਵਾਨ ਦੀ ਲਾਸ਼ ਬੋਰੀ 'ਚ ਬੰਨ੍ਹ ਕੇ ਕੋਈ ਸੁੱਟ ਜਾਂਦਾ ਹੈ। ਹੁਣ ਦੱਸ ਦਈਏ ਕਿ ਅਚਨਚੇਤ ਹੀ ਜਦੋਂ ਸਵੇਰੇ ਸੰਬੰਧਿਤ ਵਿਭਾਗ ਦੇ ਕਰਮਚਾਰੀ ਜਦ ਇਸ ਰਜਵਾਹੇ ਦੀ ਜਾਂਚ ਕਰਨ ਵਾਸਤੇ ਪਹੁੰਚਦੇ ਨੇ ਤੇ ਇੱਕ ਬੋਰੀ ਦੇ ਵਿੱਚ ਸ਼ੱਕੀ ਹਾਲਾਤਾਂ ਵਿੱਚ ਨੌਜਵਾਨ ਦੀ ਲਾਸ਼ ਦੇਖਣ ਨੂੰ ਮਿਲਦੀ ਹੈ ਅਤੇ ਉਹਨਾਂ ਉਸ ਸੰਬੰਧੀ ਆਲੇ ਦੁਆਲੇ ਦੇ ਲੋਕਾਂ ਨੂੰ ਦੱਸਿਆ ਤੇ ਜਦ ਲੋਕ ਪਹੁੰਚੇ ਤਾਂ ਲੋਕਾਂ ਦੇ ਵੱਲੋਂ ਇਸ ਬੋਰੀ ਨੂੰ ਖੋਲ੍ਹ ਕੇ ਵੇਖਿਆ ਗਿਆ ਕਿ ਬੋਰੀ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਹੈ। ਇਸ ਸੰਬੰਧੀ ਜਦ ਕੁਝ ਨੌਜਵਾਨਾਂ ਨੂੰ ਇਸ ਨੌਜਵਾਨ ਦੀ ਪਹਿਚਾਣ ਹੋਣ ਉਪਰੰਤ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਠਾਰਾਂ ਸਾਲਾ ਉਸ ਦੀ ਉਮਰ ਦੱਸੀ ਜਾ ਰਹੀ ਹੈ, ਰੋਹਿਤ ਕੁਮਾਰ ਹੈ, ਜੋ ਕਿ ਦਾਖਲਾ ਵਜੋਂ ਉਸ ਦੀ ਪਹਿਚਾਣ ਹੋਈ ਹੈ। ਉਸ ਤੋਂ ਬਾਅਦ ਜਦੋਂ ਲਾਸ਼ ਦੀ ਪਹਿਚਾਣ ਕੀਤੀ ਜਾਂਦੀ ਹੈ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਜਾਂਦਾ। ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਜਦ ਲਾਸ਼ ਵੇਖੀ ਤਾਂ ਪਰਿਵਾਰ ਦੇ ਵੱਲੋਂ ਕਤਲ ਦੀ ਸ਼ੰਕਾ ਜਤਾਈ ਗਈ ਹੈ। ਉਧਰ ਇਸ ਸੰਬੰਧੀ ਸੂਚਨਾ ਮਿਲਦੇ ਹੀ ਡੀਐਸਪੀ ਦੀਨਾਨਗਰ ਸੁਰਿੰਦਰ ਸਿੰਘ ਮੌਕੇ ਤੇ ਪਹੁੰਚਦੇ ਨੇ ਤੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਡੀਐਸਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਇਸ ਨੌਜਵਾਨ ਦੇ ਕੁਝ ਸੱਟਾਂ ਦੇ ਨਿਸ਼ਾਨ ਵੀ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ।
ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਇੰਚਾਰਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਆਏ ਆ, ਇੱਕ ਲੜਕਾ ਆ ਰੋਹਿਤ ਨਾਂ ਦਾ, ਉਹਦੀ ਡੈੱਡ ਬੋਡੀ ਆ, ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਹੈ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ।
ਕਿਹਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਦਾਖਲੇ ਪਿੰਡ ਦਾ।
ਕਿੰਨੀ ਕੁ ਸਾਲ ਉਮਰ ਹੋਈ ਜੀ ਮੁੰਡੇ ਦੀ?
ਇਹ ਅਠਾਰਾਂ ਸਾਲ ਦੀ ਏਜ ਹੈ ਜੀ।
ਹੁਣ ਕੀ ਅੱਗੇ ਕਾਰਵਾਈ ਕੀਤੀ ਗਈ?
ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਅਗਾਂਹ ਫਰਦਰ ਜਿਹੜੇ ਬੰਦਿਆਂ ਦੇ ਨਾਂ ਆਉਣਗੇ, ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਜੀ ਕੋਈ ਰੰਜਿਸ਼ ਵਗੈਰਾ?
ਅਜੇ ਦੱਸ ਰਹੇ ਆ ਜੀ, ਪੁੱਛ ਰਹੇ ਆ ਜੀ, ਗੱਲਬਾਤ ਚੱਲ ਰਹੀ ਹੈ।
ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ ਨੌਜਵਾਨ ਦੀ ਲਾਸ਼ ਬੋਰੀ 'ਚ ਬੰਨ੍ਹ ਕੇ ਕੋਈ ਸੁੱਟ ਜਾਂਦਾ ਹੈ। ਹੁਣ ਦੱਸ ਦਈਏ ਕਿ ਅਚਨਚੇਤ ਹੀ ਜਦੋਂ ਸਵੇਰੇ ਸੰਬੰਧਿਤ ਵਿਭਾਗ ਦੇ ਕਰਮਚਾਰੀ ਜਦ ਇਸ ਰਜਵਾਹੇ ਦੀ ਜਾਂਚ ਕਰਨ ਵਾਸਤੇ ਪਹੁੰਚਦੇ ਨੇ ਤੇ ਇੱਕ ਬੋਰੀ ਦੇ ਵਿੱਚ ਸ਼ੱਕੀ ਹਾਲਾਤਾਂ ਵਿੱਚ ਨੌਜਵਾਨ ਦੀ ਲਾਸ਼ ਦੇਖਣ ਨੂੰ ਮਿਲਦੀ ਹੈ ਅਤੇ ਉਹਨਾਂ ਉਸ ਸੰਬੰਧੀ ਆਲੇ ਦੁਆਲੇ ਦੇ ਲੋਕਾਂ ਨੂੰ ਦੱਸਿਆ ਤੇ ਜਦ ਲੋਕ ਪਹੁੰਚੇ ਤਾਂ ਲੋਕਾਂ ਦੇ ਵੱਲੋਂ ਇਸ ਬੋਰੀ ਨੂੰ ਖੋਲ੍ਹ ਕੇ ਵੇਖਿਆ ਗਿਆ ਕਿ ਬੋਰੀ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਹੈ। ਇਸ ਸੰਬੰਧੀ ਜਦ ਕੁਝ ਨੌਜਵਾਨਾਂ ਨੂੰ ਇਸ ਨੌਜਵਾਨ ਦੀ ਪਹਿਚਾਣ ਹੋਣ ਉਪਰੰਤ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਠਾਰਾਂ ਸਾਲਾ ਉਸ ਦੀ ਉਮਰ ਦੱਸੀ ਜਾ ਰਹੀ ਹੈ, ਰੋਹਿਤ ਕੁਮਾਰ ਹੈ, ਜੋ ਕਿ ਦਾਖਲਾ ਵਜੋਂ ਉਸ ਦੀ ਪਹਿਚਾਣ ਹੋਈ ਹੈ। ਉਸ ਤੋਂ ਬਾਅਦ ਜਦੋਂ ਲਾਸ਼ ਦੀ ਪਹਿਚਾਣ ਕੀਤੀ ਜਾਂਦੀ ਹੈ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਜਾਂਦਾ। ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਜਦ ਲਾਸ਼ ਵੇਖੀ ਤਾਂ ਪਰਿਵਾਰ ਦੇ ਵੱਲੋਂ ਕਤਲ ਦੀ ਸ਼ੰਕਾ ਜਤਾਈ ਗਈ ਹੈ। ਉਧਰ ਇਸ ਸੰਬੰਧੀ ਸੂਚਨਾ ਮਿਲਦੇ ਹੀ ਡੀਐਸਪੀ ਦੀਨਾਨਗਰ ਸੁਰਿੰਦਰ ਸਿੰਘ ਮੌਕੇ ਤੇ ਪਹੁੰਚਦੇ ਨੇ ਤੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਡੀਐਸਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਇਸ ਨੌਜਵਾਨ ਦੇ ਕੁਝ ਸੱਟਾਂ ਦੇ ਨਿਸ਼ਾਨ ਵੀ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ।
ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਇੰਚਾਰਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਆਏ ਆ, ਇੱਕ ਲੜਕਾ ਆਇਆ ਰੋਹਿਤ ਨਾਂ ਦਾ, ਉਹਦੀ ਡੈੱਡ ਬੋਡੀ ਹੈ, ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਹੈ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ।
ਕਿਹਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਦਾਖਲੇ ਪਿੰਡ ਦਾ।
ਕਿੰਨੀ ਕੁ ਸਾਲ ਉਮਰ ਹੋਈ ਜੀ ਮੁੰਡੇ ਦੀ?
ਇਹ ਅਠਾਰਾਂ ਸਾਲ ਦੀ ਏਜ ਹੈ ਜੀ।
ਹੁਣ ਕੀ ਅੱਗੇ ਕਾਰਵਾਈ ਕੀਤੀ ਗਈ?
ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂਹ ਫਰਦਰ ਜਿਹੜੇ ਬੰਦਿਆਂ ਦੇ ਨਾਂ ਆਉਣਗੇ, ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਜੀ ਕੋਈ ਰੰਜਿਸ਼ ਵਗੈਰਾ?
ਅਜੇ ਦੱਸ ਰਹੇ ਆ ਜੀ, ਪੁੱਛ ਰਹੇ ਆ ਜੀ, ਗੱਲਬਾਤ ਚੱਲ ਰਹੀ ਹੈ।
ਠੀਕ।